ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਆਪਣੀ ਅੱਜ ਦੀ ਕਹਾਣੀ ਕਿ ਇੱਕ ਕਰੋੜਪਤੀ ਬਿਜ਼ਨਸਮੈਨ ਮੁੰਡਾ ਜਿਹੜਾ ਕਿ ਬਹੁਤ ਛੋਟੀ ਉਮਰ ਦੇ ਵਿੱਚ ਸਕਸੈਸ ਹੋਇਆ, ਪਰ ਉਹ ਲੋਕਾਂ ਦੀ ਫੀਲਿੰਗ ਨੂੰ, ਲੋਕਾਂ ਦੀਆਂ ਭਾਵਨਾਵਾਂ ਨੂੰ, ਲੋਕਾਂ ਦੀਆਂ ਸਮੱਸਿਆਵਾਂ ਨੂੰ ਕਿਵੇਂ ਸਮਝਦਾ। ਨਹੀਂ ਤਾਂ ਅਸੀਂ ਵੇਖਦੇ ਹਾਂ ਕਿ ਜਿਹੜੇ ਲੋਕ ਜ ਛੋਟੀ ਉਮਰ ਦੇ ਵਿੱਚ ਸਕਸੈਸ ਹੋ ਜਾਂਦੇ ਨੇ, ਉਹ ਦੂਜਿਆਂ ਦੀ ਫੀਲਿੰਗਸ ਦੀ ਕਦਰ ਨਹੀਂ ਕਰਦੇ। ਆਪਾਂ ਅਕਸਰ ਕਹਿੰਦੇ ਹਾਂ ਕਿ ਪੈਸੇ ਵਾਲੇ ਬੰਦੇ ਨੂੰ ਕਿਸੇ ਨਾਲ ਕੋਈ ਮੋਹ ਮੁਹੱਬਤ ਜਾਂ ਪਿਆਰ ਨਹੀਂ ਹੁੰਦਾ, ਪਰ ਆਪਣੀ ਅੱਜ ਦੀ ਜੋ ਕਹਾਣੀ ਆ ਕਿ ਕਈ ਇਨਸਾਨ ਇਹੋ ਜਿਹੇ ਹੁੰਦੇ ਆ ਕਿ ਉਹਨਾਂ ਕੋਲੇ ਰੁਤਬਾ, ਪੈਸਾ, ਸ਼ੋਹਰਤ ਸਭ ਕੁਛ ਹੁੰਦਾ, ਫਿਰ ਵੀ ਉਹ ਜ਼ਮੀਨ 'ਤੇ ਹੀ ਰਹਿੰਦੇ ਆ। ਜ਼ਮੀਨ 'ਤੇ ਰਹਿਣ ਦਾ ਮਤਲਬ ਨਹੀਂ ਤਾਂ ਕਈ ਲੋਕ ਹੁੰਦੇ ਆ ਕਿ ਉਹਨਾਂ ਨੇ ਥੋੜ੍ਹੀ ਜਿਹੀ ਕਾਮਯਾਬੀ ਹਾਸਲ ਕੀਤੀ ਅਤੇ ਉਹ ਚੱਕ ਕੇ ਅਸਮਾਨ 'ਚ ਉਡਾਰੀਆਂ ਮਾਰਨ ਲੱਗ ਜਾਂਦੇ ਆ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਸੁਨੀਤਾ ਨਾਮ ਦੀ ਅਠਾਈ ਕੁ ਸਾਲ ਦੀ ਕੁੜੀ ਆ, ਉਹ ਇੱਕ ਬਿਲਡਿੰਗ ਦੇ ਵਿੱਚ ਕੰਮ ਕਰ ਰਹੀ ਆ। ਬਿਲਡਿੰਗ ਮਤਲਬ ਕੋਈ ਵੱਡੀ ਬਿਲਡਿੰਗ ਬਣ ਰਹੀ ਆ, ਉੱਥੇ ਬਹੁਤ ਸਾਰੇ ਮਜ਼ਦੂਰ, ਔਰਤਾਂ ਅਤੇ ਬੰਦੇ ਕੰਮ ਕਰ ਰਹੇ ਆ। ਸੁਨੀਤਾ ਵੀ ਉਹਨਾਂ ਦੇ ਵਿੱਚੋਂ ਇੱਕ ਆ। ਸੁਨੀਤਾ ਤਪਦੀ ਹੋਈ ਧੁੱਪ ਦੇ ਵਿੱਚ ਸੀਮਿੰਟ ਦਾ ਗੱਟਾ ਲੈ ਕੇ ਉੱਪਰ ਚੜ੍ਹਦੀ ਆ ਪੌੜੀਆਂ 'ਤੇ। ਉਹਦਾ ਪਸੀਨੇ ਨਾਲ ਮਾੜਾ ਹਾਲ ਹੁੰਦਾ। ਵੈਸੇ ਤਾਂ ਦੇਖਣ 'ਚ ਉਹ ਸੋਹਣੀ ਸੁਨੱਖੀ ਆ, ਪਰ ਦੇਖੋ ਵੀ ਇੱਕ ਹੈ ਨਾ ਇਨਸਾਨ ਜਿਹੜਾ ਆਪਣੇ ਪੇਟ ਭਰਨ ਲਈ ਪੂਰੀ ਮਿਹਨਤ ਕਰ ਰਿਹਾ, ਇੱਕ ਨੰਬਰ ਦੀ ਕਮਾਈ ਕਰ ਰਿਹਾ, ਉਹਨੂੰ ਭਾਵੇਂ ਦਿਹਾੜੀ ਕਰਨੀ ਪਵੇ, ਮਜ਼ਦੂਰੀ ਕਰਨੀ ਪਵੇ, ਫਿਰ ਉਹਨੂੰ ਉਹ ਕੰਮ ਔਖਾ ਨਹੀਂ ਲੱਗਦਾ। ਸੁਨੀਤਾ ਗੱਟਾ ਸਿਰ 'ਤੇ ਰੱਖਿਆ ਪੌੜੀਆਂ 'ਤੇ ਚੜ੍ਹਦੀ ਆ, ਉਹਦਾ ਬਿਲਕੁਲ ਦਮ ਚੜ੍ਹ ਜਾਂਦਾ, ਪਸੀਨੇ ਨਾਲ ਉਹਦਾ ਬੁਰਾ ਹਾਲ ਹੋ ਜਾਂਦਾ ਅਤੇ ਸੂਰਜ ਆ ਜਿਹੜਾ ਉਹ ਬਿਲਕੁਲ ਚਮਕ ਰਿਹਾ ਹੁੰਦਾ। ਇੰਨੇ ਉਸ ਬਿਲਡਿੰਗ ਦਾ ਮਾਲਕ ਆਉਂਦਾ। ਉਹ ਮਾਲਕ ਆ ਜਿਹੜਾ ਉਹ ਵੇਖਦਾ, ਉਹ ਹਰ ਰੋਜ਼ ਉੱਥੇ ਆਉਂਦਾ ਸੀ ਅਤੇ ਉੱਥੇ ਕੰਮ ਕਰਦੇ ਮਜ਼ਦੂਰਾਂ ਨੂੰ ਵੇਖਦਾ ਸੀ। ਉਹ ਸੋਚਦਾ ਸੀ ਕਿ ਦੇਖੋ ਮੈਨੂੰ ਪਰਮਾਤਮਾ ਨੇ ਕਿੰਨੀ ਵੱਡੀ ਦਾਤ ਬਖਸ਼ੀ ਆ ਕਿ ਮੈਂ ਛੋਟੀ ਉਮਰ ਦੇ ਵਿੱਚ ਹੀ ਮੈਂ ਕਾਮਯਾਬ ਹੋ ਗਿਆ, ਭਾਵੇਂ ਮੈਂ ਮਿਹਨਤ ਕੀਤੀ। ਮਿਹਨਤ ਤਾਂ ਇਹ ਵੀ ਕਰਦੇ ਆ, ਚਲੋ ਕਿਤੇ ਨਾ ਕਿਤੇ ਕਿਸੇ ਦੀ ਮਿਹਨਤ ਦੇ ਵਿੱਚ ਕਮੀ ਰਹਿ ਜਾਂਦੀ ਆ। ਇਸ ਲਈ ਉਹ ਰੋਜ਼ ਮਜ਼ਦੂਰਾਂ ਨੂੰ ਆ ਕੇ ਮਿਲਦਾ, ਉਹਨਾਂ ਨੂੰ ਵੇਖਦਾ ਸੀ ਅਤੇ ਉਹਨੂੰ ਇਹ ਲੱਗਦਾ ਹੁੰਦਾ ਸੀ ਕਿ ਜੇ ਮੈਂ ਇਸ ਤਰ੍ਹਾਂ ਹੈ ਨਾ ਧਰਤੀ ਦੇ ਨਾਲ ਜੁੜਿਆ ਰਹੂੰਗਾ ਤਾਂ ਮੈਨੂੰ ਕਦੇ ਹੰਕਾਰ ਨਹੀਂ ਹੋਊਗਾ, ਕਿਉਂਕਿ ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ ਵੀ ਪਰਮਾਤਮਾ ਨੇ ਕਦੋਂ ਤੁਹਾਨੂੰ ਕੀ ਦੇ ਦੇਣਾ ਅਤੇ ਕਦੋਂ ਤੁਹਾਡੇ ਤੋਂ ਕੀ ਖੋਹ ਲੈਣਾ। ਅਸਲ ਦੇ ਵਿੱਚ ਜਿਹੜੀ ਸੁਨੀਤਾ ਗੀ, ਅਠਾਈ ਸਾਲ ਦੀ ਉਹਦੀ ਉਮਰ ਆ। ਚੌਵੀ ਸਾਲ ਦੀ ਉਮਰ ਦੇ ਵਿੱਚ ਸੁਨੀਤਾ ਦਾ ਵਿਆਹ ਹੋ ਜਾਂਦਾ। ਸੁਨੀਤਾ ਦੇ ਮਾਤਾ ਪਿਤਾ ਕੋਈ ਬਹੁਤੇ ਅਮੀਰ ਨਹੀਂ ਸੀ, ਆਮ ਪਰਿਵਾਰਾਂ ਵਰਗਾ ਉਹਨਾਂ ਦਾ ਪਰਿਵਾਰ ਸੀ। ਸੁਨੀਤਾ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਸੁਨੀਤਾ ਦੇ ਪਤੀ ਦਾ ਸੁਭਾਅ ਬੜਾ ਚੰਗਾ ਹੁੰਦਾ, ਉਹਦੇ ਸੱਸ ਸਹੁਰੇ ਵੀ, ਸੱਸ ਸਹੁਰਾ ਉਹਨਾਂ ਦਾ ਵੀ ਸੁਭਾਅ ਚੰਗਾ ਹੁੰਦਾ। ਸੁਨੀਤਾ ਨੂੰ ਵਿਆਹੀ ਨੂੰ ਇੱਕ ਸਾਲ ਹੋ ਜਾਂਦਾ। ਇੱਕ ਸਾਲ ਤੱਕ ਸੁਨੀਤਾ ਨੂੰ ਆਪਣੇ ਸਹੁਰੇ ਪਰਿਵਾਰ ਤੱਕ ਕੋਈ ਸ਼ਿਕਾਇਤ ਨਹੀਂ ਹੁੰਦੀ।
ਅਚਾਨਕ ਇੱਕ ਸਾਲ ਬਾਅਦ ਸੁਨੀਤਾ ਦੀ ਜ਼ਿੰਦਗੀ ਹੈ ਜਿਹੜੀ ਉਹ ਉੱਜੜ ਜਾਂਦੀ ਆ, ਉਹਦੀ ਲਾਈਫ ਹਨੇਰੇ 'ਚ ਚਲੀ ਜਾਂਦੀ ਆ, ਕਿਉਂਕਿ ਸੁਨੀਤਾ ਦੇ ਪਤੀ ਦੀ ਇੱਕ ਸੜਕ ਰੋ ਰੋਡ ਐਕਸੀਡੈਂਟ ਦੇ ਵਿੱਚ, ਸੜਕ ਹਾਦਸੇ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਅਤੇ ਇਹ ਹੁਣ ਇੰਨੀ ਜਿਹੜੀ ਦੁਖਦਾਇਕ ਖਬਰ ਆ, ਉਹ ਕਿਸੇ ਵੀ ਇਨਸਾਨ ਨੂੰ ਤੋੜ ਸਕਦੀ ਆ। ਸੁਨੀਤਾ ਵੀ ਆਪਣੇ ਪਤੀ ਦੀ ਮੌਤ ਤੋਂ ਬਹੁਤ ਟੁੱਟ ਜਾਂਦੀ ਆ, ਬੜਾ ਰੋਂਦੀ ਆ। ਸਾਰੇ ਪਰਿਵਾਰ ਦੇ ਵਿੱਚ ਮਾਹੌਲ ਗਮਗੀਨ ਹੁੰਦਾ। ਹੋਣਾ ਵੀ ਸੀ, ਇੱਕ ਕਮਾਊ ਪੁੱਤ ਹੈ ਨਾ ਪਰਿਵਾਰ ਦਾ, ਜਿਹੜਾ ਕਿ ਆਪਣੇ ਪਰਿਵਾਰ ਲਈ ਕਮਾਈ ਕਰ ਰਿਹਾ ਸੀ, ਜਿਹਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ। ਜਦੋਂ ਕਿਸੇ ਦੀ ਹੱਸਦੀ ਵੱਸਦੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਦੁੱਖ ਆਉਂਦਾ ਤਾਂ ਇਨਸਾਨ ਟੁੱਟ ਹੀ ਜਾਂਦਾ। ਚਲੋ, ਸੁਨੀਤਾ ਦੇ ਪਤੀ ਦੀਆਂ ਅੰਤਿਮ ਰਸਮਾਂ ਕਰ ਦਿੱਤੀਆਂ ਜਾਂਦੀਆਂ, ਭੋਗ ਪੈ ਜਾਂਦਾ। ਭੋਗ ਤੋਂ ਬਾਅਦ ਸਹੁਰੇ ਪਰਿਵਾਰ ਲਈ ਇਹ ਇੱਕ ਮੁਸੀਬਤ ਬਣ ਜਾਂਦੀ ਆ। ਉਹ ਸੋਚਦੇ ਆ ਵੀ ਅਸੀਂ ਨੌਜਵਾਨ ਵਿਧਵਾ ਨੂੰਹ ਨੂੰ ਘਰੇ ਕਿਵੇਂ ਰੱਖ ਸਕਦੇ ਹਾਂ, ਵੀ ਲੋਕਾਂ ਨੇ ਇਹ 'ਤੇ ਮਾੜੀ ਨਜ਼ਰ ਹੈ ਨਾ ਰੱਖਣੀ ਆ, ਵੀ ਅਸੀਂ ਇਹਨੂੰ ਕਿਵੇਂ ਰੱਖੀਏ। ਉਹਨਾਂ ਨੂੰ ਕਹਿਣਾ ਵੀ ਔਖਾ ਲੱਗਦਾ ਸੁਨੀਤਾ ਦੇ ਮਾਤਾ ਪਿਤਾ ਨੂੰ, ਪਰ ਉਹ ਸੋਚਦੇ ਆ ਵੀ ਕਹਿਣਾ ਤਾਂ ਪੈਣਾ। ਚਲੋ, ਉਹ ਪਹਿਲਾਂ ਪਹਿਲਾਂ ਤਾਂ ਨਹੀਂ ਕਹਿੰਦੇ। ਸੁਨੀਤਾ ਆਪਣੇ ਪੇਕੇ ਘਰ ਨਹੀਂ ਜਾਂਦੀ, ਉਹ ਆਪਣੇ ਪਤੀ ਦੇ ਭੋਗ ਤੋਂ ਬਾਅਦ ਵੀ ਸਹੁਰੇ ਘਰ ਹੀ ਰਹਿੰਦੀ ਆ। ਅਤੇ ਜਦੋਂ ਉਹਦੇ ਸਹੁਰਿਆਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਇਹ ਜਾਂਦੀ ਨਹੀਂ, ਅਤੇ ਉਹਨਾਂ ਨੂੰ ਨਾ ਬੋਝ ਲੱਗਣ ਲੱਗ ਜਾਂਦੀ ਆ ਸੁਨੀਤਾ। ਉਹ ਗੱਲ ਗੱਲ 'ਤੇ ਚਿੜਦੇ ਆ ਸੁਨੀਤਾ ਦੇ ਨਾਲ, ਉਹੋ ਜਿਹਾ ਬਿਹੇਵ ਨਹੀਂ ਰੱਖਦੇ। ਸੁਨੀਤਾ ਇਹ ਸਾਰੀਆਂ ਗੱਲਾਂ ਸਮਝ ਜਾਂਦੀ ਆ ਅਤੇ ਇੱਕ ਦਿਨ ਘਰ ਦੇ ਵਿੱਚ ਥੋੜ੍ਹੀ ਜਿਹੀ ਕੋਈ ਗੱਲ ਹੁੰਦੀ ਆ ਅਤੇ ਸੁਨੀਤਾ ਦਾ ਜਿਹੜਾ ਸਹੁਰਾ ਉਹ ਸੁਨੀਤਾ ਦੇ ਪਿਓ ਨੂੰ ਫੋਨ ਕਰ ਦਿੰਦਾ ਵੀ ਭਾਈ ਤੁਸੀਂ ਆਪਣੀ ਕੁੜੀ ਨੂੰ ਲੈ ਜਾਓ, ਵੀ ਅਸੀਂ ਨੌਜਵਾਨ ਵਿਧਵਾ ਨੂੰਹ ਨੂੰ ਘਰੇ ਨਹੀਂ ਰੱਖ ਸਕਦੇ। ਹੁਣ ਅਸੀਂ ਇਹਦੀ ਰਾਖੀ ਕਰਾਂਗੇ ਕਿ ਕੰਮ ਕਰਾਂਗੇ? ਇਹ ਗੱਲ ਸੁਨੀਤਾ ਨੂੰ ਅਤੇ ਉਹਦੇ ਪਿਓ ਨੂੰ ਬੜੀ ਚੁੱਭਦੀ ਆ। ਸੁਨੀਤਾ ਦਾ ਪਿਓ ਸੁਨੀਤਾ ਨੂੰ ਲੈ ਜਾਂਦਾ। ਸੁਨੀਤਾ ਵੀ ਇਹ ਸੋਚ ਲੈਂਦੀ ਆ ਕਿ ਭਾਵੇਂ ਮੈਂ ਆਪਣੇ ਪਤੀ ਦੀਆਂ ਯਾਦਾਂ ਨਾਲ ਜਿਉਣਾ ਚਾਹੁੰਦੀ ਸੀ, ਇਸ ਘਰ 'ਚ ਰਹਿਣਾ ਚਾਹੁੰਦੀ ਸੀ, ਪਰ ਮੇਰੇ ਕਿਹੜਾ ਕੋਈ ਔਲਾਦ ਆ ਵੀ ਜਿਹਦੇ ਸਿਰ 'ਤੇ ਮੈਂ ਟਾਈਮ ਪਾਸ ਕਰੂੰ, ਵੀ ਇੱਥੇ ਮੇਰਾ ਟਾਈਮ ਪਾਸ ਨਹੀਂ ਹੋਣਾ। ਉਹ ਆਪਣੇ ਪਿਓ ਨਾਲ ਆਪਣੇ ਘਰ ਆ ਜਾਂਦੀ ਆ। ਘਰ ਦੇ ਉਹਨਾਂ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੁੰਦੇ। ਉਹਦਾ ਪਿਓ ਆ ਜਿਹੜਾ ਉਹ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ ਅਤੇ ਉਹਦੀ ਮਾਂ ਜਿਹੜੀ ਉਹ ਬਿਮਾਰ ਰਹਿੰਦੀ ਹੁੰਦੀ ਆ। ਜਿਹੜਾ ਪੈਸਾ ਉਹਦੀ ਮਾਂ ਦੇ ਇਲਾਜ 'ਤੇ ਲੱਗ ਰਿਹਾ ਹੁੰਦਾ ਅਤੇ ਉਹਦਾ ਛੋਟਾ ਭਰਾ ਜਿਹੜਾ ਉਹ ਹੋਟਲ ਦੇ ਵਿੱਚ ਵੇਟਰ ਦੀ ਨੌਕਰੀ ਕਰਦਾ ਹੁੰਦਾ। ਹੁਣ ਵੇਟਰ ਦੀ ਨੌਕਰੀ ਨਾਲ ਕੋਈ ਉਹਨਾਂ ਦੇ ਘਰ ਦਾ ਗੁਜ਼ਾਰਾ ਬਹੁਤਾ ਵਧੀਆ ਨਹੀਂ ਚੱਲਦਾ ਅਤੇ ਸੁਨੀਤਾ ਨੂੰ ਇਹ ਹੁੰਦਾ ਵੀ ਮੈਂ ਇਸ ਪਰਿਵਾਰ 'ਤੇ ਦੁਬਾਰਾ ਫੇਰ ਬੋਝ ਬਣ ਗਈ ਹਾਂ। ਜਿੰਨਾ ਟਾਈਮ ਕੁੜੀਆਂ ਕੁਆਰੀਆਂ ਹੁੰਦੀਆਂ, ਉਨਾ ਟਾਈਮ ਉਹਨਾਂ ਨੂੰ ਆਪਣੇ ਪੇਕੇ ਘਰ ਦੇ ਵਿੱਚ ਰਹਿਣਾ ਔਖਾ ਨਹੀਂ ਲੱਗਦਾ, ਪਰ ਜਦੋਂ ਕੁੜੀ ਇੱਕ ਵਾਰ ਵਿਆਹੀ ਗਈ, ਮਾਪਿਆਂ ਨੂੰ ਵੀ ਇਹ ਲੱਗਦਾ ਹੁੰਦਾ ਵੀ ਕੁੜੀ ਸ਼ਾਇਦ ਸਾਡੇ 'ਤੇ ਬੋਝ ਬਣ ਗਈ ਆ। ਭਾਵੇਂ ਉਹ ਬੋਲ ਕੇ ਨਹੀਂ ਕਹਿੰਦੇ, ਕਹਿਣ ਨੂੰ ਐ ਨਹੀਂ ਕਿ ਉਹ ਰੋਟੀ ਨਹੀਂ ਦੇ ਸਕਦੇ, ਪਰ ਹੋਰ ਬਹੁਤ ਸਾਰੀਆਂ ਚੀਜ਼ਾਂ, ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ।
ਚਲੋ ਸੁਨੀਤਾ ਆਪਣੇ ਪਿਓ ਨੂੰ ਕਹਿੰਦੀ ਆ ਕਿ ਪਾਪਾ, ਮੈਂ ਕੰਮ ਕਰਨਾ ਚਾਹੁੰਦੀ ਆ। ਅਤੇ ਸੁਨੀਤਾ ਦੇ ਪਾਪਾ ਕਹਿੰਦੇ ਕਿ ਦੇਖ ਪੁੱਤ, ਦੇਖ ਧੀਏ, ਜੇ ਤੂੰ ਕੰਮ ਕਰੇਂਗੀ ਤਾਂ ਲੋਕਾਂ ਨੇ ਕਹਿਣਾ ਕਿ ਧੀ ਦੀ ਕਮਾਈ ਖਾਂਦੇ ਆ, ਵੀ ਵਿਧਵਾ ਧੀ ਤੋਂ ਕੰਮ ਕਰਵਾਉਂਦੇ ਆ। ਉਹ ਕਹਿੰਦੀ ਕਿ ਪਾਪਾ, ਮੈਨੂੰ ਆਪਣੇ ਘਰ ਦੇ ਹਾਲਾਤ ਨਹੀਂ ਪਤਾ, ਮਾਂ ਦੀ ਦਵਾਈ ਕਿੰਨੀ ਮਹਿੰਗੀ ਆਉਂਦੀ ਆ, ਵੀ ਇਸ ਤਰ੍ਹਾਂ ਆਪਾਂ ਕਿਵੇਂ ਟਾਈਮ ਪਾਸ ਕਰਾਂਗੇ, ਵੀਰਾ ਵੱਡਾ ਹੋ ਰਿਹਾ, ਕੱਲ੍ਹ ਨੂੰ ਉਹਦਾ ਵਿਆਹ ਕਰਨਾ ਅਤੇ ਕੰਮ ਕਰੇ ਬਿਨਾਂ ਸਰਨਾ ਨਹੀਂ ਮੈਨੂੰ, ਨਾਲੇ ਜੇ ਮੈਂ ਕੰਮ ਕਰੂੰਗੀ ਤਾਂ ਮੇਰਾ ਮਨ ਜਿਹੜਾ ਬਿਜੀ ਰਹੂਗਾ, ਇੱਦਾਂ ਤਾਂ ਮੈਂ ਮਤਲਬ ਤਕਲੀਫ 'ਚ ਰਹਿੰਦੀ ਹਾਂ। ਚਲੋ ਉਹਦੇ ਪਾਪਾ ਕਹਿੰਦੇ ਵੀ ਠੀਕ ਆ। ਅਤੇ ਸੁਨੀਤਾ ਨਾ ਇੱਕ ਦੋ ਥਾਂ ਨੌਕਰੀ ਲਈ ਟਰਾਈ ਕਰਦੀ ਆ। ਸੁਨੀਤਾ ਪਲੱਸ ਟੂ ਪਾਸ ਸੀ, ਪਰ ਪਲੱਸ ਟੂ ਪਾਸ ਹੋਣ ਕਰਕੇ ਉਹਨੂੰ ਕੋਈ ਢੰਗ ਦੀ ਨੌਕਰੀ ਨਹੀਂ ਮਿਲਦੀ। ਜਿੱਥੇ ਉਹਨੂੰ ਨੌਕਰੀ ਮਿਲਦੀ ਆ, ਉੱਥੇ ਵੀ ਲੋਕ ਉਹਦੇ 'ਤੇ ਬੁਰੀ ਨਜ਼ਰ ਰੱਖਦੇ ਆ, ਕਿਉਂਕਿ ਕੋਈ ਵੀ ਔਰਤ ਕਿਸੇ ਬੰਦੇ ਦੀ ਮਾਨਸਿਕਤਾ ਨੂੰ ਸਮਝ ਸਕਦੀ ਆ। ਜਿੱਥੇ ਜਿੱਥੇ ਵੀ ਉਹ ਨੌਕਰੀ ਲਈ ਗੁਹਾਰ ਲੈ ਕੇ ਗਈ, ਉਹਨੂੰ ਵਧੀਆ ਰਿਸਪੋਂਸ ਨਹੀਂ ਮਿਲਿਆ ਅਤੇ ਉਹਨੇ ਸੋਚਿਆ ਵੀ ਇਸ ਤਰ੍ਹਾਂ ਦੀ ਨੌਕਰੀ ਨਾਲੋਂ ਤਾਂ ਕੋਈ ਦਿਹਾੜੀ ਮਜ਼ਦੂਰੀ ਕੀਤੀ ਚੰਗੀ, ਵੀ ਰੋਟੀ ਕਮਾਉਣੀ ਆ ਪਰ ਇੱਜ਼ਤ ਦੀ ਕਮਾਉਣੀ ਆ। ਚਲੋ ਇਸ ਬਿਲਡਿੰਗ ਦੇ ਵਿੱਚ ਜਦੋਂ ਕੰਮ ਚੱਲ ਰਿਹਾ ਹੁੰਦਾ ਅਤੇ ਉਹਨੂੰ ਪਤਾ ਲੱਗਦਾ, ਉਹ ਇੱਥੇ ਆ ਕੇ ਮਿਲਦੀ ਹੈ ਇੱਥੋਂ ਦੇ ਮੈਨੇਜਰ ਨੂੰ ਅਤੇ ਕੰਮ 'ਤੇ ਲੱਗ ਜਾਂਦੀ ਆ। ਹੁਣ ਸੁਨੀਤਾ ਜਿਹੜੀ ਭਾਵੇਂ ਕਿ ਉਹ ਅਠਾਈ ਸਾਲ ਦੀ ਹੋ ਗਈ ਸੀ, ਪਰ ਉਹ ਦੂਜਾ ਵਿਆਹ ਕਰਵਾਉਣ ਬਾਰੇ ਨਹੀਂ ਸੋਚਦੀ। ਉਹਦੇ ਪਿਓ ਨੇ ਕਈ ਵਾਰ ਕਿਹਾ ਕਿ ਪੁੱਤ, ਤੂੰ ਇੰਨਾ ਟਾਈਮ ਹੈ ਨਾ ਕਿੱਥੇ ਤੂੰ ਇੰਨੀ ਉਮਰ ਕੱਢੇਂਗੀ, ਵੀ ਹਜੇ ਤਾਂ ਤੇਰੀ ਉਮਰ ਬਹੁਤ ਛੋਟੀ ਆ, ਵੀ ਤੇਰੇ ਵਾਸਤੇ ਕੋਈ ਮੁੰਡਾ ਵੇਖੀਏ। ਤਾਂ ਉਹ ਆਪਣੇ ਪਿਓ ਨੂੰ ਨਹੋਰਾ ਮਾਰਦੀ ਵੀ ਪਾਪਾ, ਮੈਂ ਤੁਹਾਡੇ ਲਈ ਬੋਝ ਬਣ ਗਈ ਹਾਂ। ਤਾਂ ਉਹਦੀ ਮਾਂ ਉਹਨੂੰ ਕਹਿ ਦਿੰਦੀ ਵੀ ਹਜੇ ਤੂੰ ਕੁੜੀ ਨੂੰ ਕੁਛ ਨਾ ਕਹਿ, ਹੌਲੀ ਹੌਲੀ ਇਹਦਾ ਆਪੇ ਮਨ ਬਦਲ ਜੂ, ਵੀ ਹਜੇ ਇਹਨੂੰ ਉਸ ਦੁੱਖ ਚੋਂ ਬਾਹਰ ਆ ਜਾਣ ਦੇ। ਚਲੋ ਸੁਨੀਤਾ ਦੀ ਜ਼ਿੰਦਗੀ ਹੈ ਜਿਹੜੀ ਉਹ ਠੀਕ ਚੱਲਦੀ ਆ, ਦਿਹਾੜੀ ਕਰਦੀ ਆ। ਉਹਦਾ ਭਰਾ ਵੀ ਦੁਖੀ ਹੁੰਦਾ ਵੈਸੇ ਇਸ ਗੱਲ ਤੋਂ ਵੀ ਮੇਰੀ ਭੈਣ ਹੈ ਨਾ ਵਿਚਾਰੀ ਮਜ਼ਦੂਰੀ ਦਿਹਾੜੀ ਕਰਦੀ ਆ, ਵੀ ਇਸ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਮਦਦ ਕਰਾਉਂਦੀ ਆ ਮੇਰੀ। ਪਰ ਚਲੋ ਸੁਨੀਤਾ ਬੜੀ ਖੁਸ਼ ਹੁੰਦੀ ਆ। ਉਹਨੂੰ ਇਹ ਹੁੰਦਾ ਵੀ ਮਿਹਨਤ ਦੀ ਰੋਟੀ ਕਮਾ ਕੇ ਖਾਂਦੀ ਹਾਂ, ਆਪਦੇ ਮਾਂ ਪਿਓ ਦੀ ਮਦਦ ਕਰਦੀ ਹਾਂ, ਆਪਦੇ ਭਰਾ ਦੀ ਮਦਦ ਕਰਦੀ ਹਾਂ। ਅਤੇ ਇੱਧਰੋਂ ਜਿਹੜਾ ਉਹ ਮੁੰਡਾ ਮਕਾਨ ਮਾਲਕ, ਉਹਦਾ ਨਾਮ ਰਵੀ ਆ। ਰਵੀ ਜਦੋਂ ਸੁਨੀਤਾ ਨੂੰ ਵੇਖਦਾ ਤਾਂ ਉਹਦੇ ਵੱਲ ਵੇਖਦਾ ਹੀ ਰਹਿੰਦਾ। ਜਦੋਂ ਉਹ ਗੱਟਾ ਲੈ ਕੇ ਸਿਰ 'ਤੇ ਗੱਟਾ ਰੱਖ ਕੇ ਪੌੜੀਆਂ 'ਤੇ ਚੜ੍ਹ ਰਹੀ ਸੀ ਨਾ, ਅਤੇ ਰਵੀ ਸੋਚਦਾ ਵੀ ਕਿੰਨੀ ਸੋਹਣੀ ਸੁਨੱਖੀ ਮੁਟਿਆਰ ਕੁੜੀ ਆ, ਵੀ ਇਹਦੀ ਐਡੀ ਕੀ ਮਜਬੂਰੀ ਆ ਵੀ ਜਿਹੜੀ ਇਹ ਇੱਥੇ ਆ ਕੇ ਮਜ਼ਦੂਰੀ ਕਰ ਰਹੀ ਹੈ ਇੰਨੀ ਧੁੱਪ ਦੇ ਵਿੱਚ। ਚਲੋ ਉਹ ਸੋਚਦਾ ਵੀ ਮੈਂ ਇਹਨੂੰ ਬੁਲਾਊਂਗਾ। ਸੁਨੀਤਾ ਗੱਟਾ ਉੱਪਰ ਸੁੱਟ ਕੇ ਫੇਰ ਉਹਨੇ ਪੈਰੀਂ ਵਾਪਸ ਆਉਂਦੀ ਆ, ਹੋਰ ਗੱਟਾ ਲੈਣ ਆਉਂਦੀ ਆ। ਅਤੇ ਜਦੋਂ ਉਹ ਇੱਧਰ ਆਉਂਦੀ ਆ ਹੈ ਨਾ ਗੱਟੇ ਚੱਕਣ, ਗੱਟਾ ਚੱਕਣ ਆਉਂਦੀ ਆ ਜਿੱਧਰ ਗੱਟੇ ਪਏ ਹੁੰਦੇ ਆ, ਤਾਂ ਜਿਹੜਾ ਰਵੀ ਆ ਉਹ ਸੁਨੀਤਾ ਨੂੰ ਰੋਕ ਲੈਂਦਾ। ਉਹਨੂੰ ਕਹਿੰਦਾ ਐਕਸਕਿਊਜ਼ ਮੀ। ਸੁਨੀਤਾ ਜਿਹੜੀ ਉਹਨੂੰ ਐਂ ਲੱਗਦਾ ਵੀ ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋ ਗਈ, ਉਹ ਡਰ ਜਾਂਦੀ ਆ। ਰਵੀ ਦੇ ਵਧੀਆ ਸੂਟ ਬੂਟ ਪਾਇਆ ਹੁੰਦਾ, ਬੜਾ ਸੋਹਣਾ ਹੁੰਦਾ, ਸਮਾਰਟ ਮੁੰਡਾ ਹੁੰਦਾ ਅਤੇ ਉਹਨੂੰ ਵੀ ਪਤਾ ਹੁੰਦਾ ਵੀ ਸ਼ਾਇਦ ਇਹ ਬਿਲਡਿੰਗ ਦਾ ਮਾਲਕ ਹੋਊਗਾ। ਚਲੋ ਸੁਨੀਤਾ ਡਰਦੀ ਡਰਦੀ ਆ ਕੇ ਕਹਿੰਦੀ ਵੀ ਹਾਂਜੀ ਸਾਹਿਬ ਜੀ, ਵੀ ਕੋਈ ਗਲਤੀ ਹੋ ਗਈ? ਉਹ ਕਹਿੰਦਾ ਵੀ ਤੁਸੀਂ ਐਂ ਕਿਉਂ ਸੋਚਿਆ ਵੀ ਗਲਤੀ ਹੋ ਗਈ, ਵੀ ਮੈਂ ਤਾਂ ਤੁਹਾਨੂੰ ਵੈਸੇ ਹੀ ਬੁਲਾਇਆ, ਅਤੇ ਤੁਹਾਡਾ ਕੀ ਨਾਮ ਆ? ਉਹ ਕਹਿੰਦੀ ਜੀ ਸੁਨੀਤਾ।
ਉਹ ਕਹਿੰਦਾ, ਤੁਹਾਡੀ ਉਮਰ ਕਿੰਨੀ ਆ? ਕਹਿੰਦੀ, ਅਠਾਈ ਸਾਲ। ਤੁਸੀਂ ਪੜ੍ਹੇ ਨਹੀਂ ਹੈਗੇ? ਕਹਿੰਦੀ, ਮੈਂ ਪੜ੍ਹੀ ਹਾਂ, ਪਲੱਸ ਟੂ ਪਾਸ ਹਾਂ। ਫਿਰ ਤੁਸੀਂ ਮਜ਼ਦੂਰੀ ਕਿਉਂ ਕਰਦੇ ਹੋ? ਉਹ ਕਹਿੰਦੀ ਕਿ ਪੇਟ ਪਾਲਣ ਵਾਸਤੇ। ਓਬਵੀਅਸਲੀ ਜਦੋਂ ਕੋਈ ਕੰਮ ਕਰਦਾ ਤਾਂ ਆਪਣਾ ਪੇਟ ਪਾਲਣ ਵਾਸਤੇ ਹੀ ਕਰਦਾ। ਉਹ ਕਹਿੰਦਾ ਕਿ ਤੇਰੀ ਐਡੀ ਕੀ ਮਜ਼ਦੂਰੀ ਆ ਮਜਬੂਰੀ ਆ ਵੀ ਤੂੰ ਇੱਥੇ ਆ ਕੇ ਦਿਹਾੜੀ ਕਰ ਰਹੀ ਆ, ਵੀ ਕੰਮ ਤਾਂ ਹੋਰ ਵੀ ਮਿਲ ਜਾਣਗੇ ਤੈਨੂੰ। ਉਹ ਕਹਿੰਦੀ ਵੀ ਹੋਰ ਕੰਮ ਮਿਲਦੇ ਆ, ਪਰ ਉੱਥੇ ਕੋਈ ਇੱਜ਼ਤ ਨਹੀਂ ਕਰਦਾ। ਅਤੇ ਦੂਜੀ ਗੱਲ, ਇੱਥੇ ਜਿਹੜੀ ਮੈਨੂੰ ਦਿਹਾੜੀ ਮਿਲਦੀ ਆ, ਤੁਸੀਂ ਮੈਨੂੰ ਬਾਰਾਂ ਸੌ ਦਿਹਾੜੀ ਦਿੰਦੇ ਹੋ, ਬਾਰਾਂ ਸੌ ਰੁਪਏ ਦਿਹਾੜੀ ਤਾਂ ਮੈਨੂੰ ਕਿਤੇ ਵੀ ਨਹੀਂ ਮਿਲ ਸਕਦੀ। ਠੀਕ ਹੈ, ਇੱਥੇ ਮੈਨੂੰ ਕੰਮ ਔਖਾ, ਪਰ ਮੈਂ ਕਮਾਉਣੀ ਤਾਂ ਵਧੀਆ ਨਾ। ਉਹ ਕਹਿੰਦਾ ਕਿ ਤੁਸੀਂ ਵਿਆਹ ਨਹੀਂ ਕਰਾਇਆ, ਤੁਸੀਂ ਮਤਲਬ ਹੈ ਨਾ ਇੱਥੇ ਦਿਹਾੜੀ ਕਿਉਂ ਕਰਦੇ ਹੋ? ਤੁਸੀਂ ਆਪਣੇ ਪਰਿਵਾਰ ਬਾਰੇ ਦੱਸੋ। ਤਾਂ ਜਿਹੜੀ ਸੁਨੀਤਾ ਗੀ, ਉਹ ਰਵੀ ਨੂੰ ਦੱਸਦੀ ਆ ਕਿ ਮੈਂ ਮੇਰੇ ਮੰਮੀ ਪਾਪਾ ਅਤੇ ਭਰਾ ਦੇ ਨਾਲ ਆਪਦੇ ਘਰ 'ਚ ਰਹਿੰਦੀ ਹਾਂ। ਮੇਰੀ ਮਾਂ ਬਿਮਾਰ ਰਹਿੰਦੀ ਆ, ਮੇਰੇ ਪਾਪਾ ਮਜ਼ਦੂਰੀ ਕਰਦੇ ਆ ਅਤੇ ਮੇਰਾ ਭਰਾ ਵੇਟਰ ਦੀ ਨੌਕਰੀ ਕਰਦਾ। ਮੇਰੀ ਕਿਸਮਤ ਮਾੜੀ ਸੀ ਕਿ ਮੇਰੇ ਮੇਰੇ ਪਤੀ ਦੀ ਮੌਤ ਹੋ ਗਈ, ਮੈਂ ਵਿਆਹੀ ਸੀ, ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵਧੀਆ ਖੁਸ਼ ਸੀ, ਪਰ ਰੱਬ ਨੂੰ ਮੇਰੀਆਂ ਖੁਸ਼ੀਆਂ ਮਨਜ਼ੂਰ ਨਾ ਹੋਈਆਂ, ਉਹਨੇ ਮੇਰੇ ਪਤੀ ਨੂੰ ਮੇਰੇ ਤੋਂ ਖੋਹ ਲਿਆ ਅਤੇ ਹੁਣ ਮੈਂ ਆਪਣੇ ਮਾਂ ਪਿਓ 'ਤੇ ਬੋਝ ਨਹੀਂ ਬਣਨਾ ਚਾਹੁੰਦੀ, ਕਿਉਂਕਿ ਤੁਹਾਨੂੰ ਪਤਾ ਸਾਹਿਬ ਜੀ, ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ, ਵਿਆਹ ਤੋਂ ਬਾਅਦ ਚਾਹੇ ਤਲਾਕ ਹੋ ਕੇ, ਚਾਹੇ ਵਿਧਵਾ ਹੋ ਕੇ ਜਾਂ ਗੁੱਸੇ ਹੋ ਕੇ ਆਪਣੇ ਪੇਕੇ ਘਰ ਆਉਂਦੀਆਂ, ਤਾਂ ਉਹ ਲੋਕਾਂ ਨੂੰ ਅਤੇ ਘਰ ਵਾਲਿਆਂ ਨੂੰ ਬੋਝ ਲੱਗਣ ਲੱਗ ਜਾਂਦੀਆਂ। ਭਾਵੇਂ ਮੇਰੇ ਪਰਿਵਾਰ ਵਾਲਿਆਂ ਨੇ ਮੈਨੂੰ ਕਦੇ ਜਤਾਇਆ ਨਹੀਂ ਹੈਗਾ, ਮੈਨੂੰ ਉਹ ਕਦੇ ਵੀ ਮੇਰੀ ਕੰਡਾ ਚੁੱਭਿਆ ਨਹੀਂ ਜਰਦੇ ਹੈਗੇ, ਪਰ ਮੈਨੂੰ ਪਤਾ ਵੀ ਜੇ ਮੈਂ ਇਸ ਤਰ੍ਹਾਂ ਵਿਹਲੀ ਰਹੂੰਗੀ ਤਾਂ ਇੱਕ ਨਾ ਇੱਕ ਦਿਨ ਉਹਨਾਂ ਨੂੰ ਬੋਝ ਲੱਗਣ ਲੱਗ ਜੂੰਗੀ। ਉਹ ਕਹਿੰਦਾ ਅੱਛਾ, ਕਹਿੰਦਾ ਸੁਨੀਤਾ, ਤੇਰੀ ਇੱਥੇ ਨੌਕਰੀ ਨਹੀਂ ਹੋਣੀ ਚਾਹੀਦੀ, ਇੱਥੇ ਤੂੰ ਕੰਮ ਕਰਨ ਦੇ ਯੋਗ ਨਹੀਂ। ਉਹ ਕਹਿੰਦੀ, ਕੀ ਮਤਲਬ ਸਾਹਿਬ, ਵੀ ਮੈਂ ਕੰਮ ਵਧੀਆ ਨਹੀਂ ਕਰਦੀ? ਉਹ ਕਹਿੰਦਾ, ਨਹੀਂ ਨਹੀਂ, ਮੇਰਾ ਇਹ ਮਤਲਬ ਨਹੀਂ, ਮੇਰਾ ਮਤਲਬ ਇਹ ਆ ਵੀ ਇਹ ਕੰਮ ਤੇਰੇ ਲਈ ਨਹੀਂ ਬਣਿਆ। ਤੇਰੇ ਕੋਮਲ ਹੱਥ, ਤੇਰੇ ਕੋਮਲ ਪੈਰ, ਤੇਰਾ ਕੋਮਲ ਸਰੀਰ ਆ ਜਿਹੜਾ ਇੱਥੇ ਦਿਹਾੜੀਆਂ ਕਰਨ ਵਾਸਤੇ ਆ। ਦੇਖ ਸੁਨੀਤਾ, ਤੈਨੂੰ ਇਹ ਗੱਲ ਬੁਰੀ ਨਾ ਲੱਗੇ, ਪਰ ਮੈਂ ਤੈਨੂੰ ਇੱਕ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ। ਦੇਖ, ਤੈਨੂੰ ਮੇਰੇ 'ਤੇ ਕੋਈ ਸ਼ੱਕ ਨਾ ਹੋਵੇ, ਮੈਨੂੰ ਤੈਨੂੰ ਵੇਖ ਕੇ ਤੇਰੇ ਪ੍ਰਤੀ ਜੋ ਮੇਰੀ ਫੀਲਿੰਗ ਆ ਉਹ ਬਦਲ ਗਈ ਆ। ਦੇਖ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਅਮੀਰ ਹਾਂ ਜਾਂ ਮੇਰੇ ਕੋਲ ਪੈਸਾ ਗਾ ਵੀ ਮੈਂ ਤੈਨੂੰ ਸੌਖਾ ਰੱਖ ਸਕਦਾ, ਪਰ ਤੇਰੇ ਬੋਲ, ਤੇਰੀ ਜ਼ਿੰਦਗੀ ਦਾ ਸੱਚ ਮੇਰੇ ਦਿਲ ਨੂੰ ਚੀਰ ਗਿਆ। ਮੈਂ ਚਾਹੁੰਦਾ ਕਿ ਤੂੰ ਵਧੀਆ ਜ਼ਿੰਦਗੀ ਜੀਵੇਂ। ਉਹ ਕਹਿੰਦੀ ਕਿ ਸਾਹਿਬ, ਚਾਹੁੰਦੇ ਤਾਂ ਸਾਰੇ ਹੀ ਹੁੰਦੇ ਆ ਵੀ ਅਸੀਂ ਵਧੀਆ ਜ਼ਿੰਦਗੀ ਜੀਈਏ, ਵੀ ਹੁਣ ਫਿਰ ਮੈਂ ਕੀ ਕਰ ਸਕਦੀ ਹਾਂ? ਉਹ ਕਹਿੰਦਾ ਕਿ ਮੇਰੇ ਦਫ਼ਤਰ ਦੇ ਵਿੱਚ ਤੈਨੂੰ ਮੈਂ ਨੌਕਰੀ ਜੇ ਦੇਵਾਂ, ਤੇਰੀ ਤਨਖਾਹ ਵੀਹ ਹਜ਼ਾਰ ਰੁਪਇਆ ਮਹੀਨਾ ਹੋਊਗੀ। ਬਸ ਤੂੰ ਜਿਹੜਾ ਵੀ ਉੱਥੇ ਇੰਪਲੋਇਜ਼ ਆ ਉਹਨਾਂ ਨੂੰ ਪਾਣੀ ਵਗੈਰਾ ਫੜਾਉਣਾ ਅਤੇ ਕਾਗਜ਼ ਪੱਤਰ ਇੱਧਰ ਉੱਧਰ ਫੜਾਉਣੇ ਆ, ਵੀ ਕਿਸੇ ਤੋਂ ਕਾਗਜ਼ ਫੜ ਕੇ ਕਿਸੇ ਹੋਰ ਟੇਬਲ 'ਤੇ ਫੜਾਉਣਾ।
ਉਹ ਕਹਿੰਦੀ ਕਿ ਸਾਹਿਬ, ਆਪਦੀ ਬੜੀ ਮਿਹਰਬਾਨੀ ਹੋਊਗੀ ਵੀ ਜੇ ਤੁਸੀਂ ਮੈਨੂੰ ਨੌਕਰੀ ਦੇ ਦਿਓ। ਉਹ ਕਹਿੰਦੇ, ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਪੜ੍ਹਨ ਦਾ ਸ਼ੌਂਕ ਹੈਗਾ? ਉਹ ਕਹਿੰਦੀ, ਹਾਂ, ਮੈਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ, ਮੈਂ ਗ੍ਰੈਜੂਏਸ਼ਨ ਕਰਨਾ ਚਾਹੁੰਦੀ ਸੀ, ਪਲੱਸ ਟੂ 'ਚ ਮੇਰੇ ਬੜੇ ਬੜੇ ਵਧੀਆ ਨੰਬਰ ਵੀ ਮਿਲੇ ਆ ਮੈਨੂੰ, ਅਤੇ ਪਰ ਮੇਰੇ ਘਰ ਦੇ ਹਾਲਾਤ। ਉਹ ਕਹਿੰਦਾ, ਚੱਲ ਐਂ ਕਰ ਵੀ ਤੂੰ ਕੱਲ੍ਹ ਤੋਂ ਮੇਰੇ ਦਫ਼ਤਰ 'ਚ ਆਈਂ, ਅਤੇ ਐਡਰੈਸ ਉਹ ਦੇ ਦਿੰਦਾ, ਕਾਰਡ ਦੇ ਦਿੰਦਾ, ਅਤੇ ਕਹਿੰਦਾ ਤੈਨੂੰ ਮੈਂ ਉੱਥੇ ਰੱਖੂੰਗਾ ਕੰਮ 'ਤੇ। ਚਲੋ ਸੁਨੀਤਾ ਘਰ ਆ ਕੇ ਆਪਣੇ ਮੰਮੀ ਪਾਪਾ ਨੂੰ ਦੱਸਦੀ ਆ ਅਤੇ ਉਹ ਵੀ ਖੁਸ਼ ਹੁੰਦੇ ਆ। ਅਗਲੇ ਦਿਨ ਸੁਨੀਤਾ ਟਾਈਮ 'ਤੇ ਤਿਆਰ ਹੋ ਕੇ ਉਹ ਰਵੀ ਦੇ ਦਫ਼ਤਰ ਚਲੀ ਜਾਂਦੀ ਆ। ਉੱਥੇ ਚੱਲ ਰਵੀ ਉਹਦੀ ਵੇਟ ਕਰ ਰਿਹਾ ਹੁੰਦਾ ਅਤੇ ਰਵੀ ਉਹਨੂੰ ਦੇਖ ਕੇ ਖੁਸ਼ ਹੋ ਜਾਂਦਾ, ਕਿਉਂਕਿ ਕੱਲ੍ਹ ਜਿਹੜੀ ਸੁਨੀਤਾ ਦਿਹਾੜੀਆਂ ਕਰਦੀ ਸੀ, ਜਿਹਦੇ ਮੈਲੇ ਕੁਚੈਲੇ ਕੱਪੜੇ ਪਾਏ ਸੀ, ਅੱਜ ਉਹ ਥੋੜ੍ਹੀ ਬਣ ਠਣ ਕੇ ਆਈ ਸੀ, ਥੋੜ੍ਹਾ ਉਹਦੇ ਵਧੀਆ ਸਿਰ ਵਾਹਿਆ ਸੀ, ਵਧੀਆ ਕੱਪੜੇ ਪਾਏ ਸੀ। ਇੰਨੇ ਨਾਲ ਹੀ ਸੁਨੀਤਾ ਦੇ ਰੂਪ ਨੂੰ ਚਾਰ ਚੰਨ ਲੱਗ ਗਏ ਸੀ, ਕਿਉਂਕਿ ਸੁਨੀਤਾ ਸੋਹਣੀ ਬਹੁਤ ਸੀ। ਅਤੇ ਚਲੋ ਰਵੀ ਉਹਨੂੰ ਵੇਖਦਾ ਅਤੇ ਵੇਖਦਾ ਹੀ ਰਹਿ ਜਾਂਦਾ। ਅਤੇ ਚਲੋ ਸੁਨੀਤਾ ਨੂੰ ਹੈ ਨਾ ਸੰਗ ਆਉਂਦੀ ਆ ਵੀ ਮੇਰੇ ਵੱਲ ਕਿਵੇਂ ਵੇਖ ਰਿਹਾ ਰਵੀ, ਉਹ ਨੀਵੀਂ ਪਾ ਲੈਂਦੀ ਆ। ਅਤੇ ਰਵੀ ਵੀ ਆਪਣਾ ਧਿਆਨ ਹੈ ਨਾ ਹੋਰ ਪਾਸੇ ਲਾਉਂਦਾ ਅਤੇ ਕਹਿੰਦਾ, ਠੀਕ ਆ ਸੁਨੀਤਾ, ਅਤੇ ਅੱਜ ਤੋਂ ਬਾਅਦ ਤੂੰ ਇਸ ਦਫ਼ਤਰ ਦੇ ਵਿੱਚ ਕੰਮ ਕਰਨਾ। ਉਹ ਸਾਰੇ ਇੰਪਲੋਇਜ਼ ਨੂੰ ਬੁਲਾਉਂਦਾ ਅਤੇ ਕਹਿੰਦਾ ਵੀ ਇਹ ਕੁੜੀ ਆ ਜਿਹੜੀ, ਇਹ ਅੱਜ ਤੋਂ ਆਪਣੀ ਇੱਕ ਨਵੀਂ ਇੰਪਲੋਏ ਆ, ਕਿਸੇ ਨੇ ਪਾਣੀ ਪੀਣਾ, ਕਿਸੇ ਨੇ ਕੋਈ ਕਾਗਜ਼ ਇੱਧਰ ਉੱਧਰ ਫੜਾਉਣਾ, ਵੀ ਉਹ ਕੰਮ ਇਹਦਾ ਗਾ। ਸਾਰਿਆਂ ਨੇ ਇਹਦੇ ਨਾਲ ਅਦਬ ਸਤਿਕਾਰ ਨਾਲ ਪੇਸ਼ ਆਉਣਾ, ਮੈਨੂੰ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਅਤੇ ਚਲੋ ਸਾਰੇ ਜਣੇ ਆ ਜਿਹੜੇ ਉਹ ਤਾੜੀਆਂ ਮਾਰ ਕੇ ਸੁਨੀਤਾ ਦਾ ਸਵਾਗਤ ਕਰਦੇ ਆ ਅਤੇ ਕਹਿੰਦੇ ਆ ਠੀਕ ਆ। ਸੁਨੀਤਾ ਉੱਥੇ ਨੌਕਰੀ ਕਰਨ ਲੱਗਦੀ ਆ। ਅਤੇ ਸੁਨੀਤਾ ਨੂੰ ਜਦੋਂ ਉੱਥੇ ਨੌਕਰੀ ਕਰਦੀ ਨੂੰ ਇੱਕ ਮਹੀਨਾ ਹੋ ਜਾਂਦਾ ਅਤੇ ਰਵੀ ਜਿਹੜਾ ਉੱਥੋਂ ਦੇ ਸਟਾਫ ਨੂੰ ਪੁੱਛਦਾ ਵੀ ਇਹਦਾ ਬਿਹੇਵ ਕਿਵੇਂ ਆ, ਤਾਂ ਸਾਰੇ ਸੁਨੀਤਾ ਦੀ ਵਧੀਆ ਸੇਧੀ ਦਿੰਦੇ ਆ, ਸਾਰੇ ਕਹਿੰਦੇ ਆ ਵੀ ਇਹ ਬਹੁਤ ਵਧੀਆ ਗੀ। ਅਤੇ ਹੁਣ ਰਵੀ ਆ ਜਿਹੜਾ ਉਹ ਇੱਕ ਦਿਨ ਫਾਰਮ ਲੈ ਕੇ ਆਉਂਦਾ ਅਤੇ ਸੁਨੀਤਾ ਨੂੰ ਕਹਿੰਦਾ ਕਿ ਸੁਨੀਤਾ, ਇਹ ਫਾਰਮ ਭਰ ਕੇ ਮੈਨੂੰ ਫੜਾ ਦੀਂ। ਉਹ ਕਹਿੰਦੀ ਵੀ ਕੀ ਹੈ ਇਹਨਾਂ ਫਾਰਮਾਂ 'ਚ? ਉਹ ਕਹਿੰਦਾ ਵੀ ਉਹ ਚੱਲ ਤੂੰ ਬਾਅਦ 'ਚ ਵੇਖ ਲਈ ਵੀ ਕੀ ਆ, ਪੜ੍ਹ ਕੇ ਵੇਖ ਲਈ, ਪਰ ਤੂੰ ਇਹ ਮੈਨੂੰ ਭਰ ਕੇ ਫੜਾ ਦੀਂ ਮੈਨੂੰ ਜਾਂਦੇ ਨੂੰ, ਮੈਂ ਲੈ ਕੇ ਜਾਣੇ ਅੱਜ। ਅਤੇ ਚਲੋ ਸੁਨੀਤਾ ਵੇਖਦੀ ਆ, ਉਹ ਗ੍ਰੈਜੂਏਸ਼ਨ ਦੇ ਪ੍ਰਾਈਵੇਟ ਦਾਖਲੇ ਦੇ ਫੋਰਮ ਸੀਗੇ। ਅਤੇ ਉਹ ਕਹਿੰਦੀ ਵੀ ਸਾਹਿਬ, ਮੇਰੇ ਕੋਲੇ ਹੈ ਨਾ ਫੀਸਾਂ ਭਰਨ ਲਈ, ਕਿਤਾਬਾਂ ਲਈ ਵੀ ਇੰਨੇ ਪੈਸੇ ਨਹੀਂ, ਵੀ ਭਾਵੇਂ ਮੇਰੀ ਇੱਥੇ ਤਨਖਾਹ ਚੰਗੀ ਆ, ਪਰ ਮੇਰੀ ਮਾਂ ਦਾ ਇਲਾਜ ਬਹੁਤ ਮਹਿੰਗਾ ਗਾ, ਵੀ ਮੈਂ ਪੜ੍ਹ ਨਹੀਂ ਸਕਣਾ। ਉਹ ਕਹਿੰਦਾ ਵੀ ਤੈਨੂੰ ਮੈਂ ਕਿਹਾ ਫੀਸ ਦੇਣ ਨੂੰ, ਤੂੰ ਚੁੱਪਚਾਪ ਮੈਨੂੰ ਫਾਰਮ ਭਰ ਕੇ ਫੜਾ ਦੇ, ਇਸ ਤੋਂ ਬਾਅਦ ਤੂੰ ਕੁਛ ਨਹੀਂ ਬੋਲਣਾ। ਚਲੋ ਸੁਨੀਤਾ ਜਿਹੜੀ ਉਹ ਫਾਰਮ ਭਰਦੀ ਆ, ਪੂਰਾ ਫਾਰਮ ਕੰਪਲੀਟ ਕਰਕੇ ਉਹ ਰਵੀ ਨੂੰ ਫੜਾ ਦਿੰਦੀ ਆ ਅਤੇ ਰਵੀ ਉਹਦੇ ਬੀ ਏ ਦੇ ਫਾਰਮ ਭਰ ਕੇ ਜਮ੍ਹਾਂ ਕਰਾ ਆਉਂਦਾ ਅਤੇ ਉਹਦੀ ਬੀ ਏ ਆ ਜਿਹੜੀ ਸ਼ੁਰੂ ਹੋ ਜਾਂਦੀ ਆ। ਇੱਕ ਦੋ ਦਿਨਾਂ ਬਾਅਦ ਰਵੀ ਉਹਨੂੰ ਕਿਤਾਬਾਂ ਲਿਆ ਦਿੰਦਾ ਅਤੇ ਉਹਨੂੰ ਕਹਿੰਦਾ ਕਿ ਦਫ਼ਤਰ ਦੇ ਵਿੱਚ ਤੂੰ ਦੋ ਘੰਟੇ ਪੜ੍ਹਨਾ, ਦੋ ਘੰਟਿਆਂ ਦੀ ਤੈਨੂੰ ਛੁੱਟੀ ਹੋਊਗੀ।
ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਤੈਨੂੰ ਕੋਈ ਨਹੀਂ ਬੁਲਾਊਗਾ, ਉਦੋਂ ਤੱਕ ਤੂੰ ਆਪਣਾ ਪੜ੍ਹਨਾ ਮਨ ਲਾ ਕੇ, ਕਿਉਂਕਿ ਮੈਨੂੰ ਪਤਾ ਵੀ ਘਰੇ ਵੀ ਤੂੰ ਨਹੀਂ ਪੜ੍ਹ ਸਕਣਾ। ਸੁਨੀਤਾ ਕਹਿੰਦੀ ਵੀ ਸਾਹਿਬ, ਤੁਸੀਂ ਮੇਰੇ ਲਈ ਇੰਨਾ ਕਰ ਰਹੇ ਹੋ। ਉਹ ਕਹਿੰਦਾ, ਚੁੱਪ ਬਸ ਸੁਨੀਤਾ, ਤੂੰ ਬੋਲਣਾ ਨਹੀਂ। ਚਲੋ ਸੁਨੀਤਾ ਜਿਹੜੀ ਉਹ ਬੜੀ ਲਗਨ ਦੇ ਨਾਲ ਮਿਹਨਤ ਕਰਕੇ ਆਪਣੀ ਗ੍ਰੈਜੂਏਸ਼ਨ ਸ਼ੁਰੂ ਕਰ ਲੈਂਦੀ ਆ ਅਤੇ ਪਤਾ ਹੀ ਨਹੀਂ ਲੱਗਦਾ ਤਿੰਨ ਸਾਲ ਕਦੋਂ ਹੋ ਜਾਂਦੇ ਆ। ਤਿੰਨ ਸਾਲਾਂ ਦੇ ਵਿੱਚ ਉਹ ਆਪਣੀ ਵਧੀਆ ਨੰਬਰਾਂ ਦੇ ਨਾਲ ਗ੍ਰੈਜੂਏਸ਼ਨ ਕੰਪਲੀਟ ਕਰਦੀ ਆ। ਬਿਆਸੀ ਪਰਸੈਂਟ ਨੰਬਰ ਉਹਦੇ ਆਉਂਦੇ ਆ ਅਤੇ ਉਹਦੇ ਨੰਬਰ ਵੇਖ ਕੇ ਰਵੀ ਬੜਾ ਹੈਰਾਨ ਹੁੰਦਾ ਵੀ ਕਿੰਨੀ ਹੁਸ਼ਿਆਰ ਕੁੜੀ ਆ। ਹੁਣ ਸੁਨੀਤਾ ਨੌਕਰੀ ਕਰਦੀ ਸੀ, ਹੈ ਨਾ, ਉੱਥੇ ਆਉਂਦੇ ਇੰਪਲੋਇਜ਼ ਨੂੰ ਦੇਖਦੀ ਸੀ ਅਤੇ ਉਹਦੀ ਪਰਸਨੈਲਿਟੀ ਵੀ ਡਿਵੈਲਪ ਹੋ ਜਾਂਦੀ ਆ, ਬਾਕੀ ਪੜ੍ਹਾਈ ਦਾ ਵੀ ਅਸਰ ਹੁੰਦਾ। ਗ੍ਰੈਜੂਏਸ਼ਨ ਤੋਂ ਬਾਅਦ ਚਲੋ ਉਹਨੂੰ ਰਵੀ ਪੁੱਛਦਾ ਬੁਲਾ ਕੇ ਇੱਕ ਦਿਨ ਵੀ ਸੁਨੀਤਾ, ਹੁਣ ਤੂੰ ਅੱਗੇ ਕੀ ਕਰਨਾ ਚਾਹੁੰਦੀ ਆ? ਉਹ ਕਹਿੰਦੀ ਵੀ ਮੇਰੀ ਤਾਂ ਕੋਈ ਖੁਆਹਿਸ਼ ਨਹੀਂ। ਉਹ ਕਹਿੰਦਾ ਕਿ ਤੂੰ ਮੈਨੇਜਮੈਂਟ, ਬਿਜ਼ਨਸ ਮੈਨੇਜਮੈਂਟ ਦਾ ਕੋਰਸ ਕਰ, ਡਿਪਲੋਮਾ ਕਰ। ਉਹ ਕਹਿੰਦੀ ਵੀ ਸਾਹਿਬ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਵੀ ਮੈਂ ਕਿਹੜਾ ਬਿਜ਼ਨਸ ਕਰਨਾ। ਉਹ ਕਹਿੰਦਾ ਕਿ ਚੱਲ ਫਿਰ ਜੇ ਤੂੰ ਨਹੀਂ ਕਰਨਾ, ਤੂੰ ਮੇਰੀ ਬਿਜ਼ਨਸ ਪਾਰਟਨਰ ਬਣ ਜੀਂ। ਉਹ ਕਹਿੰਦੀ, ਸਾਹਿਬ, ਤੁਸੀਂ ਤਾਂ ਉਹ ਗੱਲ ਕਰਦੇ ਹੋ ਵੀ ਆਪਾਂ ਕਿਸੇ ਨੂੰ ਹੱਥ ਫੜਾਈਏ ਅਤੇ ਅਗਲਾ ਬਾਂਹ ਫੜਦਾ, ਵੀ ਤੁਸੀਂ ਮੈਨੂੰ ਹੱਥ ਫੜਾਇਆ, ਮੈਂ ਤੁਹਾਡੀ ਬਾਂਹ ਨਹੀਂ ਫੜਨਾ ਚਾਹੁੰਦੀ। ਉਹ ਕਹਿੰਦਾ ਕਿ ਸੁਨੀਤਾ, ਜੇ ਤੂੰ ਮੇਰਾ ਮੇਰੀ ਬਾਂਹ ਨਹੀਂ ਫੜਨਾ ਚਾਹੁੰਦੀ, ਪਰ ਮੈਂ ਤੇਰਾ ਹੱਥ ਫੜਨਾ ਚਾਹੁੰਦਾ ਸਾਰੀ ਉਮਰ ਲਈ, ਉਹ ਵੀ ਨਾਲੇ ਤੈਨੂੰ ਮੈਂ ਐਂ ਪਤਨੀ ਬਣਾ ਕੇ ਰੱਖਣਾ, ਪਰ ਇਕੱਲੀ ਪਤਨੀ ਬਣਾ ਕੇ ਨਹੀਂ ਰੱਖਣਾ, ਮੈਂ ਤੈਨੂੰ ਬਿਜ਼ਨਸ ਪਾਰਟਨਰ ਵੀ ਬਣਾਉਣਾ, ਕਿਉਂਕਿ ਤੂੰ ਇਹ ਡਿਜ਼ਰਵ ਕਰਦੀ ਆ। ਇਹ ਗੱਲ ਸੁਣ ਕੇ ਸੁਨੀਤਾ ਜਿਹੜੀ ਹੈਰਾਨ ਰਹਿ ਜਾਂਦੀ ਆ ਅਤੇ ਉਹ ਨੀਵੀਂ ਪਾ ਲੈਂਦੀ ਆ। ਉਹ ਕਹਿੰਦੀ ਕਿ ਸਾਹਿਬ, ਇਹੋ ਜਿਹੀ ਮਤਲਬ ਗੱਲ ਨਾ ਕਰੋ, ਤੁਸੀਂ ਕਿੱਥੇ ਅਤੇ ਮੈਂ ਕਿੱਥੇ, ਵੀ ਇਹ ਗੱਲ ਮੇਰੇ ਹਜ਼ਮ ਨਹੀਂ ਆ ਰਹੀ। ਉਹ ਕਹਿੰਦਾ ਕਿ ਤੈਨੂੰ ਕਿਹਨੇ ਕਿਹਾ ਵੀ ਤੂੰ ਇਹ ਗੱਲ ਹਜ਼ਮ ਕਰ? ਉਹ ਹਰੇਕ ਗੱਲ 'ਤੇ ਉਹਦੇ ਨਾਲ ਮਜ਼ਾਕ ਕਰਦਾ ਸੀ। ਚਲੋ ਉਸ ਤੋਂ ਬਾਅਦ ਉਹ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਉਹਨੂੰ ਸ਼ੁਰੂ ਕਰਵਾ ਦਿੰਦਾ ਅਤੇ ਫਿਰ ਨਾ ਉਹ ਆਪਣੇ ਘਰ ਗੱਲ ਕਰਦਾ। ਘਰ ਗੱਲ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਕਿ ਮੇਰੇ ਦਫ਼ਤਰ ਦੇ ਵਿੱਚ ਕੁੜੀ ਕੰਮ ਕਰਦੀ ਆ, ਉਹ ਬਹੁਤ ਸਾਊ ਕੁੜੀ ਆ, ਗਰੀਬ ਘਰ ਦੀ ਕੁੜੀ ਆ, ਪਰ ਉਹ ਕੁੜੀ ਬਹੁਤ ਨਰਮ ਆ ਅਤੇ ਮੈਨੂੰ ਉਹ ਪਸੰਦ ਆ। ਮੈਂ ਚਾਹੁੰਦਾ ਕਿ ਮੈਂ ਪੂਰੇ ਆਦਰ ਮਾਣ ਨਾਲ ਉਹਨੂੰ ਵਿਆਹ ਕੇ ਲਿਆਵਾਂ। ਉਹਦੇ ਮੰਮੀ ਪਾਪਾ ਕਹਿੰਦੇ ਕਿ ਦੇਖ ਪੁੱਤ, ਤੂੰ ਜੋ ਵੀ ਬਣਿਆ ਆਪਣੀ ਕਾਬਲੀਅਤ ਦੇ ਸਿਰ 'ਤੇ ਬਣਿਆ, ਆਪਣੇ 'ਤੇ ਵੀ ਗਰੀਬੀ ਹੁੰਦੀ ਸੀ, ਅੱਜ ਜੇ ਆਪਣੇ ਕੋਲੇ ਪੈਸਾ ਤਾਂ ਉਹ ਤੇਰੀ ਮਿਹਨਤ ਆ, ਅਸੀਂ ਆਪਣੀ ਗਰੀਬੀ ਵਾਲੇ ਦਿਨ ਨਹੀਂ ਭੁੱਲੇ। ਜੇ ਤੂੰ ਕਿਸੇ ਗਰੀਬ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਤੇ ਉਹ ਕਹਿੰਦਾ ਵੀ ਫਿਰ ਆਪਾਂ ਆਦਰ ਸਤਿਕਾਰ ਨਾਲ ਸੁਨੀਤਾ ਦੇ ਘਰ ਰਿਸ਼ਤਾ ਲੈ ਕੇ ਜਾਣਾ। ਸੁਨੀਤਾ ਦੇ ਘਰ ਦਾ ਐਡਰੈਸ ਉਹ ਲੈ ਲੈਂਦਾ ਆਨੇ ਬਹਾਨੇ ਅਤੇ ਸੁਨੀਤਾ ਕਾਲਜ ਗਈ ਹੁੰਦੀ ਆ ਅਤੇ ਸੁਨੀਤਾ ਦੇ ਮਗਰੋਂ ਰਵੀ ਅਤੇ ਉਹਦੇ ਮਾਪੇ ਆ ਜਿਹੜੇ ਸੁਨੀਤਾ ਦੇ ਘਰ ਆਉਂਦੇ ਆ। ਜਦੋਂ ਉਹ ਸੁਨੀਤਾ ਦੇ ਗੇਟ 'ਚ ਆਉਂਦੇ ਆ ਅਤੇ ਉਹਨਾਂ ਦੇ ਘਰ ਦਾ ਜਿਹੜਾ ਗੇਟ ਹੁੰਦਾ ਉਹ ਟੁੱਟਿਆ ਫੁੱਟਿਆ ਹੁੰਦਾ। ਉਹ ਧੱਕੇ ਦੇ ਨਾਲ ਦਰਵਾਜ਼ਾ ਖੋਲ੍ਹਦੇ ਆ ਅਤੇ ਵੇਖਦੇ ਆ ਕਿ ਦੋ ਕਮਰੇ ਬਣੇ ਆ ਅਤੇ ਮੂਹਰੇ ਇੱਕ ਲੋਬੀ ਜਿਹੀ ਬਣੀ ਹੋਈ ਆ। ਉਸ ਲੋਬੀ ਦੇ ਵਿੱਚ ਇੱਕ ਔਰਤ ਪਈ ਆ ਜਿਹੜੀ ਕਿ ਬਿਮਾਰ ਲੱਗ ਰਹੀ ਆ ਅਤੇ ਬੜੀ ਗਰਮੀ ਆ ਉੱਥੇ, ਅਤੇ ਪੱਖਾ ਜਿਹੜਾ ਛੱਤ ਵਾਲਾ ਚੱਲ ਰਿਹਾ ਉਹ ਬੜਾ ਖੜ ਖੜ ਕਰਦਾ ਗਾ। ਭਾਵੇਂ ਕਿ ਸੁਨੀਤਾ ਦੀ ਤਨਖਾਹ ਵਧੀਆ ਸੀ, ਉਹ ਆਪਣਾ ਮਤਲਬ ਘਰ ਥੋੜ੍ਹਾ ਸਵਾਰ ਸਕਦੀ ਸੀ, ਪਰ ਸੁਨੀਤਾ ਦੀ ਮਾਂ ਦਾ ਇਲਾਜ ਇੰਨਾ ਮਹਿੰਗਾ ਸੀ ਵੀ ਉਹਨਾਂ ਨੂੰ ਹੋਰ ਕੁਛ ਨਹੀਂ ਲੱਗਦਾ ਸੀ। ਉਹਨਾਂ ਨੂੰ ਇਹ ਲੱਗਦਾ ਸੀ ਵੀ ਦਵਾਈ ਆ ਜੇ ਪੂਰੀ। ਚਲੋ ਉਹ ਇਹ ਹਾਲਤ ਵੇਖ ਕੇ ਨਾ ਜਿਹੜਾ ਰਵੀ ਆ ਉਹਦੀਆਂ ਅੱਖਾਂ ਭਰ ਆਉਂਦੀਆਂ ਅਤੇ ਉਹਦੇ ਮੰਮੀ ਪਾਪਾ ਵੀ ਇੱਕ ਦੂਜੇ ਵੱਲ ਵੇਖਦੇ ਆ। ਜਾ ਕੇ ਉਹ ਸੁਨੀਤਾ ਦੀ ਮਾਂ ਨੂੰ ਬੁਲਾਉਂਦੇ ਆ ਅਤੇ ਉਹ ਵੀ ਹੈਰਾਨ ਹੁੰਦੀ ਆ ਵੀ ਇੰਨੇ ਪੜ੍ਹੇ ਲਿਖੇ ਅਤੇ ਸੋਹਣੇ ਸੁਨੱਖੇ ਹੈ ਨਾ ਵੀ ਕੌਣ ਆਇਆ ਗਾ। ਅਤੇ ਰਵੀ ਦੱਸਦਾ ਕਿ ਮਾਂ ਜੀ ਪੈਰੀਂ ਪੈਨਾ, ਸਤਿ ਸ੍ਰੀ ਅਕਾਲ ਬੁਲਾਉਂਦਾ। ਅਤੇ ਉਹ ਕਹਿੰਦੀ ਵੀ ਮੈਂ ਪੁੱਤ ਜਾਣਦੀ ਨਹੀਂ ਤੁਹਾਨੂੰ। ਉਹ ਕਹਿੰਦਾ ਕਿ ਸੁਨੀਤਾ ਜਿੱਥੇ ਕੰਮ ਕਰਦੀ ਆ ਮੈਂ ਉਹਦਾ ਬੌਸ ਹਾਂ। ਚਲੋ ਉਹਨੂੰ ਚਾਅ ਚੜ੍ਹ ਜਾਂਦਾ। ਉਹ ਕਹਿੰਦੀ ਕਿ ਪੁੱਤ ਤੁਸੀਂ ਆਉਣਾ ਸੀ, ਦੱਸ ਕੇ ਤਾਂ ਆਉਣਾ ਸੀ, ਵੀ ਮੇਰੇ ਕੋਲ ਤਾਂ ਬਿਠਾਉਣ ਲਈ ਵੀ ਜਗ੍ਹਾ ਨਹੀਂ ਹੈ ਨਾ। ਉਹ ਕਹਿੰਦਾ ਕਿ ਫਿਰ ਕੀ ਆ ਮਾਂ ਜੀ, ਜਿਹੜਾ ਮੰਜਾ ਪਿਆ ਸੀ ਇਹ 'ਤੇ ਬਹਿ ਜਾਂਦੇ ਹਾਂ। ਅਤੇ ਉਹ ਕਹਿੰਦੀ ਵੀ ਇਹੋ ਜਿਹੇ ਮੰਜੇ 'ਤੇ ਬੈਠੋਗੇ? ਉਹ ਕਹਿੰਦਾ ਫਿਰ ਕੀ ਆ, ਤੁਸੀਂ ਵੀ ਤਾਂ ਇੱਥੇ ਹੀ ਬਹਿੰਦੇ ਹੋ, ਤੁਸੀਂ ਵੀ ਤਾਂ ਇਨਸਾਨ ਹੀ ਹੋ, ਇੱਦਾਂ ਨਾ ਕਰੋ। ਚਲੋ ਉਸ ਤੋਂ ਬਾਅਦ ਉਹ ਹਾਲ ਚਾਲ ਪੁੱਛਦੇ ਆ ਅਤੇ ਸੁਨੀਤਾ ਦੀ ਮਾਂ ਰੋਣ ਲੱਗ ਜਾਂਦੀ ਆ। ਉਹ ਦੱਸਦੀ ਆ ਕਿ ਮੇਰੀ ਧੀ ਹੈ ਨਾ ਵਿਆਹੀ ਸੌਖੀ ਸੀ ਘਰੇ, ਵੀ ਉਹਦਾ ਵਿਧਵਾ ਹੋਣਾ ਵੀ ਮੈਨੂੰ ਲੈ ਕੇ ਬਹਿ ਗਿਆ, ਵੀ ਉਹਦੇ ਸਦਮੇ ਦੇ ਵਿੱਚ ਮੈਂ ਮੰਜੇ 'ਤੇ ਪੈ ਗਈ ਹਾਂ। ਅਤੇ ਚਲੋ ਉਹਨਾਂ ਨੂੰ ਮਤਲਬ ਇਸ ਗੱਲ ਦਾ ਬੜਾ ਦੁੱਖ ਲੱਗਦਾ, ਪਤਾ ਹੀ ਹੁੰਦਾ ਸਾਰੀ ਗੱਲ ਦਾ, ਕਿਉਂਕਿ ਰਵੀ ਨੇ ਆਪਣੇ ਮਾਂ ਪਿਓ ਨੂੰ ਸਾਰੀ ਗੱਲ ਦੱਸੀ ਹੁੰਦੀ ਆ। ਅਤੇ ਚਲੋ ਉਸ ਤੋਂ ਬਾਅਦ ਰਵੀ ਆਪਣੇ ਮੰਮੀ ਪਾਪਾ ਨੂੰ ਇਸ਼ਾਰਾ ਕਰਦਾ ਅਤੇ ਰਵੀ ਦੀ ਮਾਂ ਜਿਹੜੀ ਉਹ ਸੁਨੀਤਾ ਦੀ ਮਾਂ ਨੂੰ ਕਹਿੰਦੀ ਆ ਕਿ ਭੈਣੇ, ਅਸੀਂ ਤਾਂ ਤੇਰੇ ਤੋਂ ਬਹੁਤ ਵੱਡੀ ਚੀਜ਼ ਮੰਗਣ ਆਏ ਹਾਂ। ਉਹ ਕਹਿੰਦੀ ਕਿ ਤੁਸੀਂ ਮਜ਼ਾਕ ਕਿਉਂ ਕਰਦੇ ਹੋ, ਅਸੀਂ ਕੀ ਦੇ ਸਕਦੇ ਹਾਂ? ਉਹ ਕਹਿੰਦੀ ਜਿਹੜਾ ਕੁਛ ਤੁਸੀਂ ਦੇ ਸਕਦੇ ਹੋ ਤਾਂ ਸ਼ਾਇਦ ਕੋਈ ਵੀ ਨਾ ਦੇਵੇ। ਸਾਨੂੰ ਤੁਹਾਡੀ ਇੱਜ਼ਤਦਾਰ ਧੀ ਚਾਹੀਦੀ ਹੈ, ਸਿਆਣੀ ਧੀ ਚਾਹੀਦੀ ਹੈ ਸਾਡੇ ਮੁੰਡੇ ਲਈ। ਇਹ ਗੱਲ ਸੁਣ ਕੇ ਸੁਨੀਤਾ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹਨੂੰ ਯਕੀਨ ਨਹੀਂ ਹੁੰਦਾ ਵੀ ਮੇਰੀ ਇੱਕ ਵਿਧਵਾ ਧੀ ਦਾ ਰਿਸ਼ਤਾ ਇੰਨਾ ਵੱਡਾ ਹੈ ਨਾ ਬਿਜ਼ਨਸਮੈਨ ਮੁੰਡਾ ਮੰਗਦਾ। ਉਹ ਕਹਿੰਦੀ ਕਿ ਤੁਸੀਂ ਮਜ਼ਾਕ ਤਾਂ ਨਹੀਂ ਕਰ ਰਹੇ? ਉਹ ਕਹਿੰਦੇ ਕਿ ਅਸੀਂ ਇਨਸਾਨ ਆ, ਸਾਨੂੰ ਭਾਵਨਾਵਾਂ ਦਾ ਪਤਾ, ਅਸੀਂ ਮਜ਼ਾਕ ਕਰਕੇ ਤੁਹਾਡੀਆਂ ਭਾਵਨਾਵਾਂ ਨਾਲ ਖਿਲਵਾੜ ਨਹੀਂ ਕਰਦੇ, ਅਸੀਂ ਸੱਚੀ ਰਿਸ਼ਤਾ ਲੈਣ ਆਏ ਹਾਂ। ਉਹ ਕਹਿੰਦੀ ਵੀ ਮੇਰੇ ਲਈ ਤਾਂ ਇਹ ਬਹੁਤ ਵੱਡੀ ਗੱਲ ਆ, ਪਰ ਤੁਸੀਂ ਕਿੱਥੇ ਅਤੇ ਅਸੀਂ ਕਿੱਥੇ, ਲੋਕਾਂ ਨੇ ਤੁਹਾਨੂੰ ਜਿਉਣ ਨਹੀਂ ਦੇਣਾ। ਉਹ ਕਹਿੰਦੇ ਅਸੀਂ ਲੋਕਾਂ ਦੀ ਪਰਵਾਹ ਕਰਦੇ ਨਹੀਂ, ਅਸੀਂ ਖੁਦ ਇਹੋ ਜਿਹੇ ਹਾਲਾਤਾਂ 'ਚੋਂ ਉੱਠੇ ਹੋਏ ਹਾਂ, ਸਾਨੂੰ ਪਤਾ ਕਿਸੇ ਦੇ ਹਾਲਾਤ ਕਿਵੇਂ ਸੁਧਰਦੇ ਆ ਅਤੇ ਸਾਨੂੰ ਇਹ ਵੀ ਪਤਾ ਵੀ ਸੁਨੀਤਾ ਤੁਹਾਡੇ ਹਾਲਾਤ ਸੁਧਾਰ ਸਕਦੀ ਆ। ਠੀਕ ਆ, ਕੁੜੀਆਂ ਨੂੰ ਆਪਾਂ ਉਨੇ ਮੌਕੇ ਨਹੀਂ ਦਿੰਦੇ, ਮੁੰਡਿਆਂ ਨੂੰ ਦੇ ਦਿੰਦੇ ਹਾਂ। ਕੁੜੀਆਂ ਤਾਂ ਜਦੋਂ ਮੁਟਿਆਰਾਂ ਹੁੰਦੀਆਂ ਆਪਾਂ ਵਿਆਹੁਣ ਦੀ ਕਰਦੇ ਹਾਂ, ਅੱਗੇ ਉਹਨਾਂ ਦੀ ਕਿਸਮਤ ਸੌਖੀਆਂ ਰਹਿਣ ਚਾਹੇ ਔਖੀਆਂ ਰਹਿਣ, ਪਰ ਸਾਨੂੰ ਪਤਾ ਵੀ ਸੁਨੀਤਾ ਬਹੁਤ ਕੁਛ ਕਰ ਸਕਦੀ ਆ। ਚਲੋ ਉਹ ਕਹਿੰਦੀ ਵੀ ਠੀਕ ਆ, ਮੈਂ ਸੁਨੀਤਾ ਦੇ ਪਾਪਾ ਨਾਲ ਗੱਲ ਕਰੂੰ।
ਚਲੋ ਉਹ ਬੜੇ ਆਦਰ ਸਤਿਕਾਰ ਨਾਲ ਉੱਥੋਂ ਵਿਦਾ ਲੈਂਦੇ ਹੈਗੇ ਅਤੇ ਉਸ ਤੋਂ ਬਾਅਦ ਸੁਨੀਤਾ ਦੀ ਮਾਂ ਸੁਨੀਤਾ ਦੇ ਭਰਾ ਅਤੇ ਪਿਓ ਨਾਲ ਗੱਲ ਕਰਦੀ ਆ ਅਤੇ ਉਹ ਹੈਰਾਨ ਰਹਿ ਜਾਂਦੇ ਆ ਵੀ ਅੱਛਾ, ਇੰਨਾ ਵੱਡਾ ਬਿਜ਼ਨਸਮੈਨ ਸੁਨੀਤਾ ਦਾ ਰਿਸ਼ਤਾ ਮੰਗਦਾ। ਅਤੇ ਸੁਨੀਤਾ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ ਅਤੇ ਉਹਦਾ ਪਿਓ ਸੁਨੀਤਾ ਨੂੰ ਪੁੱਛਦਾ, ਪੁੱਤ ਤੇਰੀ ਰਾਏ ਦੱਸ ਵੀ ਅਸੀਂ ਫੇਰ ਹੀ ਹਾਂ ਨਾ ਕਰਾਂਗੇ। ਉਹ ਕਹਿੰਦੀ ਕਿ ਪਾਪਾ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਸੀਂ ਵੇਖ ਲਓ ਵੀ ਤੁਹਾਨੂੰ ਨਾ ਲੋਕ ਕਹਿਣ ਹੈ ਨਾ ਵੀ ਜੇ ਇਹਨਾਂ ਦੀ ਕੁੜੀ ਜਿਹੜੇ ਦਫ਼ਤਰ 'ਚ ਕੰਮ ਕਰਦੀ ਸੀ ਵੀ ਉਸੇ ਬੌਸ ਨਾਲ ਵਿਆਹ ਕਰਾ ਲਿਆ ਜਾਂ ਹੋਰ। ਉਹ ਕਹਿੰਦਾ ਕਿ ਦੇਖ ਪੁੱਤ, ਲੋਕਾਂ ਨੇ ਤਾਂ ਬੋਲਣਾ ਹੀ ਆ, ਜੇ ਅਸੀਂ ਤੇਰੇ ਵਾਸਤੇ ਕੋਈ ਦੁਹਾਜੂ ਮੁੰਡਾ ਲੱਭਾਂਗੇ ਤਾਂ ਵੀ ਬੋਲਣਗੇ, ਜੇ ਅਸੀਂ ਕੁਆਰਾ ਲੱਭਾਂਗੇ ਤਾਂ ਵੀ ਬੋਲਣਗੇ, ਤੂੰ ਇਸ ਗੱਲ ਦੀ ਫਿਕਰ ਨਾ ਕਰ ਅਤੇ ਅਸੀਂ ਚਾਹੁੰਦੇ ਹਾਂ ਵੀ ਤੂੰ ਖੁਸ਼ ਰਹੇ। ਫਿਰ ਉਹ ਸੁਨੀਤਾ ਦਾ ਪਿਓ ਅਤੇ ਭਰਾ ਰਵੀ ਦੇ ਘਰ ਜਾਂਦੇ ਆ ਅਤੇ ਕਹਿੰਦੇ ਆ ਕਿ ਸਾਨੂੰ ਇਹ ਰਿਸ਼ਤਾ ਮਨਜ਼ੂਰ ਆ। ਤਾਂ ਫਿਰ ਪਹਿਲਾਂ ਰਵੀ ਆ ਜਿਹੜਾ ਉਹ ਸੁਨੀਤਾ ਦੇ ਘਰਦਿਆਂ ਨੂੰ ਇੱਕ ਵਧੀਆ ਫਲੈਟ ਲੈ ਕੇ ਦਿੰਦਾ, ਕਿਉਂਕਿ ਉਹਨੇ ਵੀ ਆਪਣਾ ਹੈ ਨਾ ਸਟੇਟਸ ਬਣਾਇਆ ਹੋਇਆ ਸੀ ਅਤੇ ਭਾਵੇਂ ਕਿ ਉਹਨੂੰ ਪਰਵਾਹ ਨਹੀਂ ਸੀ, ਪਰ ਫਿਰ ਵੀ ਉਹਨੂੰ ਇਹ ਸੀ ਵੀ ਲੋਕ ਨਾ ਬੋਲਣ, ਲੋਕਾਂ ਨੂੰ ਬੋਲਣ ਦਾ ਮੌਕਾ ਨਾ ਮਿਲੇ। ਵਧੀਆ ਫਲੈਟ ਲੈ ਕੇ ਦਿੰਦਾ, ਉਹਦੇ ਵਿੱਚ ਸ਼ਿਫਟ ਕਰਦਾ ਅਤੇ ਉਸ ਤੋਂ ਬਾਅਦ ਉਹ ਸੁਨੀਤਾ ਦੇ ਨਾਲ ਮੰਗਣੀ ਕਰਾਉਂਦਾ। ਅਤੇ ਜਦੋਂ ਹੀ ਸੁਨੀਤਾ ਦਾ ਡਿਪਲੋਮਾ ਪੂਰਾ ਹੋ ਜਾਂਦਾ ਅਤੇ ਉਹ ਸੁਨੀਤਾ ਦੇ ਨਾਲ ਵਧੀਆ ਧੂਮ-ਧਾਮ ਦੇ ਨਾਲ ਵਿਆਹ ਕਰਦਾ। ਉਸ ਦਫ਼ਤਰ ਦੇ ਸਾਰੇ ਕਰਮਚਾਰੀ ਹੈਰਾਨ ਹੁੰਦੇ ਆ ਕਿ ਇੱਕ ਆਮ ਜਿਹੀ ਕੁੜੀ ਕਿਵੇਂ ਹੈ ਨਾ ਉਹਦੀ ਜ਼ਿੰਦਗੀ ਬਦਲੀ, ਅਤੇ ਉਹ ਆਪਣੇ ਬੌਸ ਦਾ ਬੜਾ ਮਤਲਬ ਧੰਨਵਾਦ ਵੀ ਕਰਦੇ ਆ ਅਤੇ ਵੱਡੀ ਉਹਦੀ ਪ੍ਰਸ਼ੰਸਾ ਵੀ ਕਰਦੇ ਆ। ਮੀਡੀਆ ਦੇ ਵਿੱਚ ਪੂਰੀਆਂ ਖਬਰਾਂ ਹੁੰਦੀਆਂ ਵੀ ਇੱਕ ਕਰੋੜਪਤੀ ਬਿਜ਼ਨਸਮੈਨ ਮੁੰਡੇ ਨੇ ਕਿਵੇਂ ਇੱਕ ਵਿਧਵਾ ਕੁੜੀ ਨਾਲ ਵਿਆਹ ਕਰਾ ਕੇ ਹੈ ਨਾ ਦੁਨੀਆ ਦੀ ਰੀਤ ਨੂੰ ਬਦਲਿਆ, ਵੀ ਨਹੀਂ ਤਾਂ ਅਗਲਾ ਵਿਧਵਾ ਕੁੜੀ ਨਾਲ ਵਿਆਹ ਕਰਾਉਣ ਲਈ ਕੋਈ ਵੀ ਤਿਆਰ ਨਹੀਂ ਹੁੰਦਾ ਅਤੇ ਇਹਦੇ 'ਚ ਤਾਂ ਕੋਈ ਕਮੀ ਵੀ ਨਹੀਂ ਸੀ ਮੁੰਡੇ 'ਚ। ਬੜੀ ਉਹਦੀ ਪ੍ਰਸ਼ੰਸਾ ਸ਼ਹਿਰ ਦੇ ਵਿੱਚ ਹੁੰਦੀ ਆ। ਇੱਕ ਦੋ ਹੁੰਦੇ ਆ ਗੱਲਾਂ ਕਰਨ ਵਾਲੇ ਵੀ ਇਹਨੂੰ ਇਹੀ ਕੁੜੀ ਮਿਲੀ ਸੀ, ਪਰ ਜ਼ਿਆਦਾਤਰ ਲੋਕ ਉਹਦੀ ਬੜੀ ਪ੍ਰੇਜ਼ ਕਰਦੇ ਆ। ਅਤੇ ਹੁਣ ਸੁਨੀਤਾ ਜਿਹੜੀ ਉਹ ਰਵੀ ਦੇ ਘਰ ਰਵੀ ਦੀ ਪਤਨੀ ਬਣ ਕੇ ਰਹਿੰਦੀ ਆ, ਡਿਪਲੋਮਾ ਉਹਦਾ ਪੂਰਾ ਹੋ ਜਾਂਦਾ। ਹੁਣ ਰਵੀ ਉਹਨੂੰ ਆਪਣੀ ਬਿਜ਼ਨਸ ਪਾਰਟਨਰ ਬਣਾਉਂਦਾ, ਮਤਲਬ ਉਹਨੂੰ ਇਹ ਲੱਗਦਾ ਵੀ ਇਹਨੂੰ ਇਹ ਨਾ ਲੱਗੇ ਵੀ ਮੈਂ ਇਹਨੂੰ ਭੀਖ ਦਿੱਤੀ ਆ, ਉਹਨੂੰ ਬਰਾਬਰ ਉਹਨੂੰ ਆਪਦਾ ਬਿਜ਼ਨਸ ਸੰਭਾਲਣ ਲਈ ਕਹਿੰਦਾ। ਅਤੇ ਸੁਨੀਤਾ ਵੀ ਬੜੀ ਮਿਹਨਤ ਦੇ ਨਾਲ ਉਹਦਾ ਬਿਜ਼ਨਸ ਸੰਭਾਲਦੀ ਆ ਅਤੇ ਘਰ ਵੀ ਓਨੇ ਵਧੀਆ ਤਰੀਕੇ ਨਾਲ ਸੰਭਾਲਦੀ ਆ। ਅਤੇ ਫਿਰ ਜਿਹੜਾ ਸੁਨੀਤਾ ਦਾ ਭਰਾ ਹੁੰਦਾ ਉਹਨੂੰ ਵੀ ਅੱਗੇ ਪੜ੍ਹਾਇਆ ਜਾਂਦਾ ਅਤੇ ਉਹਨੂੰ ਵੀ ਮਤਲਬ ਇਸੇ ਬਿਜ਼ਨਸ ਦੇ ਵਿੱਚ ਉਹਦਾ ਉਹਨੂੰ ਲਾਇਆ ਜਾਂਦਾ ਕਿ ਉਹ ਕਹਿੰਦਾ ਵੀ ਤੂੰ ਇਹਨੂੰ ਨਾਲ ਲਾ, ਠੀਕ ਹੈ, ਬਿਜ਼ਨਸ ਦੀਆਂ ਬਰੀਕੀਆਂ ਸਿੱਖੂਗਾ, ਕੰਮ ਕਰੂਗਾ ਅਤੇ ਇਹਨੂੰ ਆਪਾਂ ਛੋਟਾ ਮੋਟਾ ਬਿਜ਼ਨਸ ਆ ਜਿਹੜਾ ਅਲੱਗ ਤੋਂ ਇਹਦਾ ਸਟਾਰਟ ਕਰਕੇ ਦੇ ਦਿਆਂਗੇ। ਅਤੇ ਸੁਨੀਤਾ ਆਪਣੇ ਆਪ ਨੂੰ ਬੜੀ ਲੱਕੀ ਸਮਝਦੀ ਹੈ ਕਿ ਇੰਨਾ ਕੋਆਪਰੇਟ ਕਰਨ ਵਾਲਾ, ਇੰਨਾ ਪੜ੍ਹਿਆ ਲਿਖਿਆ ਅਤੇ ਸੋਹਣਾ ਸੁਨੱਖਾ ਮੁੰਡਾ ਮੈਨੂੰ ਮਿਲਿਆ। ਵੀ ਇਹ ਸੋਚ ਹੁੰਦੀ ਆ। ਇਸ ਕਹਾਣੀ ਤੋਂ ਮਤਲਬ ਇਹੀ ਸਿੱਖਿਆ ਮਿਲਦੀ ਆ ਵੀ ਇੱਕ ਅਮੀਰ ਮੁੰਡਾ ਜੇ ਇੱਕ ਅਮੀਰ ਕੁੜੀ ਨਾਲ ਵਿਆਹ ਕਰਦਾ ਤਾਂ ਲਾਈਫ ਉਵੇਂ ਚੱਲਦੀ ਰਹਿੰਦੀ ਆ, ਪਰ ਜਦੋਂ ਇੱਕ ਅਮੀਰ ਮੁੰਡਾ ਕਿਸੇ ਗਰੀਬ ਕੁੜੀ ਦੀ ਬਾਂਹ ਫੜਦਾ ਨਾ, ਤਾਂ ਪੂਰੀ ਇੱਕ ਪੀੜ੍ਹੀ ਬਦਲਦੀ ਆ। ਕਿਉਂਕਿ ਤੁਸੀਂ ਇਹ ਦੇਖੋ ਵੀ ਸੁਨੀਤਾ ਦੇ ਮਾਂ ਪਿਓ ਦੀ ਜ਼ਿੰਦਗੀ ਬਦਲੀ, ਉਹਦੇ ਭਰਾ ਦੀ ਜ਼ਿੰਦਗੀ ਬਦਲੀ ਅਤੇ ਸੁਨੀਤਾ ਦੀ ਜ਼ਿੰਦਗੀ ਬਦਲੀ, ਅਤੇ ਨਾਲੇ ਸੁਨੀਤਾ ਅਤੇ ਉਹਦਾ ਸਾਰਾ ਪਰਿਵਾਰ ਇਸ ਗੱਲ ਕਰਕੇ ਰਵੀ ਦੇ ਸਾਰੀ ਉਮਰ ਅਹਿਸਾਨਮੰਦ ਰਹਿਣਗੇ।
ਆਪਣੀ ਨਾ ਸਮਾਜ ਦੇ ਵਿੱਚ ਇਹ ਸੋਚ ਆ ਵੀ ਜੇ ਮੁੰਡਾ ਅਮੀਰ ਆ ਤਾਂ ਅਮੀਰ ਕੁੜੀ ਹੀ ਲੱਭਦੇ ਆ ਆਪਾਂ, ਵੀ ਆਪਾਂ ਨੂੰ ਇਹ ਹੁੰਦਾ ਵੀ ਦਾਜ ਮੰਗਦੇ ਆ ਲੋਕ, ਅਮੀਰ ਲੋਕ। ਪਰ ਇੱਕ ਗੱਲ ਦੇਖਿਆ ਜਾਵੇ, ਮੰਨ ਲਵੋ ਨਾ, ਬਹੁਤ ਵਾਰ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਆ ਵੀ ਜੇ ਇੱਕ ਮੁੰਡੇ ਨੂੰ ਪੰਦਰਾਂ ਕਿੱਲੇ ਜ਼ਮੀਨ ਦੇ ਆਉਂਦੇ ਆ ਤੇ ਉਹ ਇਹ ਸੋਚੇ ਵੀ ਮੈਂ ਮਤਲਬ ਗਰੀਬ ਘਰ ਦੀ ਕੁੜੀ ਲੈਣੀ ਆ, ਗਰੀਬ ਘਰ ਦੀ ਕੁੜੀ ਲਊਂਗਾ ਤੇ ਉਹਦੀ ਜ਼ਿੰਦਗੀ ਸੰਵਰੂਗੀ। ਪਰ ਪੰਦਰਾਂ ਕਿੱਲੇ ਜ਼ਮੀਨ ਵਾਲਾ ਇਹ ਕਹਿੰਦਾ ਵੀ ਜਿਹੜੇ ਘਰੇ ਮੈਂ ਵਿਆਹਿਆ ਜਾਵਾਂ, ਉਹਨਾਂ ਦੇ ਪੱਚੀ ਤੀਹ ਕਿੱਲੇ ਜ਼ਮੀਨ ਹੋਣ ਤਾਂ ਕਿ ਉਹ ਮੈਨੂੰ ਖੁੱਲ੍ਹਾ ਦਾਜ ਦੇ ਸਕਣ। ਪਰ ਦੇਖੋ, ਵੈਸੇ ਤਾਂ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਆ, ਪਰ ਇੰਨੇ ਵੱਡੇ ਦਿਲ ਕਿਸੇ ਦੇ ਹੀ ਹੁੰਦੇ ਆ ਕਿ ਬਿਨਾਂ ਦਾਜ ਦਹੇਜ ਦੇ ਇੱਕ ਗਰੀਬ ਕੁੜੀ ਨਾਲ ਕੋਈ ਵਿਆਹ ਕਰਵਾਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।